No, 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 no.
ਹਾਂਜੀ ਦੋਸਤੋ, ਸੋਨੂੰ ਸੀਤੋ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੋਨੂੰ ਸੀਤੋ ਵਾਲਾ ਜੋ ਕਿ ਹੈ ਆਪਣੀ ਫਨੀ ਆਵਾਜ਼ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਇੰਟਰਟੇਨਮੈਂਟ ਕਰਦਾ ਹੈ ਤੇ ਲੋਕਾਂ ਨੂੰ ਖੁਸ਼ ਕਰਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਬੱਚਾ ਬੱਚੀ ਜੋ ਕਿ ਹੈ ਸੋਨੂੰ ਸੀਤੋ ਵਾਲੇ ਨੂੰ ਜਾਣਦਾ ਹੈ ਕਿ ਉਹ ਕੌਣ ਹੈ। ਦੋਸਤੋ, ਕਿ ਸੋਨੂੰ ਸੀਤੋ ਵਾਲਾ ਜੋ ਕਿ ਇੱਕ ਸਟੇਜ ਦੇ ਉੱਪਰ ਜਾਂਦਾ ਹੈ, ਜਿਸ ਦੇ ਵਿੱਚ ਜੋ ਕਿ ਹੈ labh heera ਕਲਾਕਾਰ, ਜੋ ਕਿ ਨਾਮੀ ਕਲਾਕਾਰ ਹੈ, ਜਿਸ ਨੇ ਆਪਣੀ ਇੰਡਸਟਰੀ ਨੂੰ ਬਹੁਤ ਹੀ ਵੱਡੇ ਗਾਣੇ ਦਿੱਤੇ ਹਨ, ਉਹ ਸਟੇਜ ਉੱਪਰ ਜੋ ਕਿ ਗਾਣਾ ਗਾ ਰਿਹਾ ਹੁੰਦਾ ਹੈ ਕਿ ਕੈਪਸੂਲ ਤੇਜ਼ਾਬ ਦੇ। ਦੋਸਤੋ, ਉਸੇ ਨੂੰ ਲੈ ਕੇ ਚੱਲਦੇ ਹਾਂ ਜੋ ਕਿ ਹੈ ਸੋਨੂੰ ਸੀਤੋ ਵਾਲਾ ਵੀ ਉਸ ਸਟੇਜ ਦੇ ਉੱਪਰ ਜਾਂਦਾ ਹੈ ਤੇ ਲਾਭ ਹੀਰੇ ਦੇ ਨਾਲ ਗਾਣਾ ਗਾਉਣਾ ਸ਼ੁਰੂ ਕਰ ਦਿੰਦਾ ਹੈ। ਔਰ ਦੋਸਤੋ, ਸੋਨੂੰ ਸੀਤੋ ਵਾਲੇ ਨੂੰ ਵੱਲੋਂ ਜੋ ਕਿ ਹੈ ਗਾਣੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਉਸ ਵੱਲੋਂ ਬ੍ਰੇਕਾਂ ਲਾਈਆਂ ਜਾਂਦੀਆਂ ਹਨ ਔਰ ਲੋਕ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਨ ਕਿ labh heera ਵੀ ਉਸ ਗਾਣੇ ਦੇ ਵਿੱਚ ਕਾਫੀ ਖੁਸ਼ ਹੁੰਦਾ ਹੈ ਕਿ ਗਾਣਾ ਕਿਸ ਤਰ੍ਹਾਂ ਹੈ। ਤੁਸੀਂ ਅੱਗੇ ਇੱਕ ਵਾਰ ਜ਼ਰੂਰ ਦੇਖਿਓ।
ਭੰਗ ਦੇ ਤੇ ਮਿੱਤਰਾਂ ਦੀ ਜੜਤ ਤੋਂ, ਮਿੱਤਰਾਂ ਦੀ ਜੜਤ ਤੋਂ, ਮਿੱਤਰਾਂ ਦੀ ਜੜਤ।
ਕੈਸਕੂਲ ਲਈ ਦੋ ਪੰਜਾਬ ਦੇ।
ਕਿ ਦੋਸਤੋ, ਤੁਸੀਂ ਲਾਭ ਹੀਰੇ ਬਾਰੇ ਤੇ ਸੋਨੂੰ ਸੀਤੋ ਵਾਲੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।